ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੂਬੇ ਦੇ ਮੁੱਖ ਮੰਤਰੀ Bhagwant Mann ਨੂੰ ਖੂੰਜੇ ਲਾ ਦਿੱਤਾ ਹੈ। ਸਾਰੀ ਸਿਕਿਉਰਿਟੀ, ਮੈਡੀਕਲ ਅਫਸਰ ਹੁਣ ਕਿਹਨੂੰ ਦੇ ਦਿੱਤੇ ਗਏ ਨੇ, ਇਸ ਬਾਰੇ ਗੱਲਬਾਤ ਕਰਾਂਗੇ। ਪੰਜਾਬੀਓ, ਮੈਨੂੰ ਤੁਹਾਡੇ ਕਮੈਂਟਾਂ ਦਾ, ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ। ਤੁਸੀਂ ਦੱਸਣਾ ਹੈ ਕਿ ਅਸਲ ਦੇ ਵਿੱਚ ਪੰਜਾਬ ਦੀ ਵਾਗਡੋਰ ਕਿਸ ਦੇ ਹੱਥ ਵਿੱਚ ਹੈ। ਸੂਬੇ ਦੇ ਮੁੱਖ ਮੰਤਰੀ Bhagwant Mann ਦੇ ਦੁਆਰਾ ਪੰਜਾਬ ਦੀ ਸਰਕਾਰ ਚਲਾਈ ਜਾ ਰਹੀ ਹੈ ਜਾਂ ਮਨੀਸ਼ Sisodia ਪੱਕੇ ਤੌਰ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਬਣ ਗਏ ਨੇ। ਇਸ ਨੂੰ ਲੈ ਕੇ ਇੱਕ ਵੱਡੀ ਖਬਰ ਆ ਰਹੀ ਹੈ ਕਿ ਆ ਜਿਹੜਾ ਨੰਗਲ ਡੈਮ ਤੇ 3 ਦਿਨ ਵਾਸਤੇ guest house as a rest ਕਰਨ ਜਾ ਰਹੇ ਨੇ ਮਨੀਸ਼ Sisodia। ਮਨੀਸ਼ Sisodia ਵੈਸੇ ਪੰਜਾਬ ਦੇ ਇੰਚਾਰਜ ਨੇ, ਲੇਕਿਨ ਜਿਸ ਤਰ੍ਹਾਂ ਉਹਨਾਂ ਦੇ ਨਾਲ ਇੱਕ ਮੈਡੀਕਲ ਡਾਕਟਰਾਂ ਦੀ ਟੀਮ ਜਾ ਰਹੀ ਹੈ, ਜਿਹੜੇ ਡਾਕਟਰਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਲਗਭਗ 28, ਜਿਹੜੀ ਸਿਕਿਉਰਿਟੀ ਸੂਬੇ ਦੇ ਮੁੱਖ ਮੰਤਰੀ Bhagwant Mann ਦੇ ਕੋਲ ਹੈ, ਉਹ ਵੀ ਸਿਕਿਉਰਿਟੀ ਜਿਹੜੀ ਹੈ ਡੈਮ ਤੇ ਜਾਵੇਗੀ ਮਨੀਸ਼ Sisodia ਦੇ ਨਾਲ। ਤੇ ਇੱਕ ਪਾਸੇ ਤਾਂ ਇਹ ਕਹਿੰਦੇ ਸੀ ਕਿ ਅਸੀਂ ਵੀਆਈਪੀ ਕਲਚਰ ਨੂੰ ਤਰਜੀਹ ਨਹੀਂ ਦਿੰਦੇ, ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਆਮ ਲੋਕ ਹਾਂ, ਅਸੀਂ ਤਾਂ ਵੈਗਨਰ ਦੇ ਵਿੱਚ ਗੁਜ਼ਾਰਾ ਕਰ ਲਵਾਂਗੇ। ਲੇਕਿਨ ਇੱਧਰ ਕਿਉਂ ਮਨੀਸ਼ Sisodia ਨੂੰ ਵੀਆਈਪੀ ਟਰੀਟ ਦਿੱਤਾ ਜਾ ਰਿਹਾ ਹੈ? ਯਾਨੀ ਕਿ 18 ਡਾਕਟਰਾਂ ਦੀ ਟੀਮ, ਇੱਕ ਐਂਬੂਲੈਂਸ, ਉਸ ਤੋਂ ਬਾਅਦ Z+ security, ਲਗਭਗ 15 ਤੋਂ 16 ਗੱਡੀਆਂ, ਉਹ ਪੂਰਾ ਕਾਫਲਾ ਜਿਸ ਦਾ ਖਰਚਾ ਪੰਜਾਬ ਦੇ ਉੱਤੇ ਪਵੇਗਾ। ਯਾਨੀ ਕਿ ਇੱਕ ਪਾਸੇ ਮਨੀਸ਼ Sisodia ਨੇ 100 ਤੋਂ 20 ਲੋਕ ਜਿਹੜੇ ਨੇ ਦਿੱਲੀ ਤੋਂ, ਜਿਹੜੇ ਖਾਸਮ ਖਾਸ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ, ਉਹ ਲੈ ਕੇ ਉਹ ਦਿੱਲੀਓਂ ਲੈ ਕੇ ਉਹ ਪੰਜਾਬ ਆ ਗਏ ਨੇ। ਯਾਨੀ ਕਿ ਪੰਜਾਬੀਆਂ ਦੇ ਜਿਹੜੇ ਕੁੜੀਆਂ ਤੇ ਮੁੰਡੇ ਨੇ, ਉਹਨਾਂ ਨੂੰ ਘਰ ਭੇਜ ਦਿੱਤਾ ਜਾਵੇਗਾ ਥੋੜ੍ਹੇ ਦਿਨਾਂ ਬਾਅਦ। ਉਹ 120 ਤੋਂ 150 ਦੀ ਗਿਣਤੀ ਦੱਸੀ ਜਾ ਰਹੀ ਹੈ। ਜਿੰਨੇ ਵੀ ਕਾਨੂੰਨੀ ਮਾਹਿਰ ਨੇ, ਜਿੰਨੇ ਵੀ ਵਕੀਲ ਨੇ, ਜਿਨ੍ਹਾਂ ਦਾ ਖਰਚਾ ਕਰੋੜਾਂ ਦੇ ਹਿਸਾਬ ਦਾ ਨਾਲ ਆਉਂਦਾ ਹੈ ਪਰ ਮੰਥ ਦਾ, ਉਹ ਵੀ ਪੰਜਾਬ ਦੇ ਵਿੱਚ ਆ ਗਏ ਨੇ। ਇਵਨ ਦੋ ਜਿਹੜੇ ਹਰਪਾਲ ਸਿੰਘ ਚੀਮਾ ਨੇ, ਉਹਨਾਂ ਉੱਤੇ ਵੀ ਅਰਵਿੰਦ ਮੋਦੀ ਨੇ ਜਿਹੜੇ ਖਜ਼ਾਨੇ ਉੱਤੇ ਬਿਠਾਇਆ ਹੋਇਆ ਹੈ। ਯਾਨੀ ਕਿ ਕੀ ਪੰਜਾਬੀਆਂ ਦੇ ਕੋਲੋਂ ਨਾ ਤਾਂ ਖਜ਼ਾਨਾ ਸੰਭਾਲਿਆ ਜਾ ਰਿਹਾ ਹੈ, ਪੰਜਾਬੀਆਂ ਦੇ ਕੋਲ ਨਾ ਤਾਂ ਕਮਿਊਨੀਕੇਸ਼ਨ ਡਾਇਰੈਕਟਰ ਹੈ। ਯਾਨੀ ਕਿ ਇਹ ਸਾਰਾ ਤਾਣਾ ਬਾਣਾ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ Sisodia ਵੱਲੋਂ ਬੁਣਿਆ ਜਾ ਰਿਹਾ ਹੈ। ਸੂਬੇ ਦੇ ਮੁੱਖ ਮੰਤਰੀ ਦੀ Bhagwant Mann ਦੀ ਪਾਵਰ ਖੋਹ ਕੇ ਆਪਣੇ ਹੱਥਾਂ ਦੇ ਵਿੱਚ ਲੈ ਲਈ ਹੈ। ਭਾਈ, ਤੁਸੀਂ 3 ਦਿਨ ਰਹਿਣਾ ਹੈ ਤੇ ਤੁਹਾਨੂੰ 18 ਬੰਦੇ ਚਾਹੀਦੇ ਨੇ ਡਾਕਟਰ, ਨਾਲ ਚਾਹੀਦੀਆਂ ਨੇ ਐਂਬੂਲੈਂਸਸ ਤੇ ਨਾਲ ਚਾਹੀਦੀ ਹੈ ਜ਼ੈਡ ਸਿਕਿਉਰਿਟੀ। ਯਾਨੀ ਕਿ ਇੱਕ ਪ੍ਰੋਟੋਕਾਲ ਹੁੰਦਾ ਹੈ, ਅਸੀਂ ਉਸ ਦੇ ਵਿੱਚ ਕਿੰਤੂ ਪਰੰਤੂ ਨਹੀਂ ਕਰਦੇ, ਲੇਕਿਨ ਇੰਨਾ ਵੀ ਪ੍ਰੋਟੋਕਾਲ ਨਾ ਦਿਓ ਕਿ ਪੰਜਾਬ ਦੇ ਖਜ਼ਾਨੇ ਦਾ ਜਲੂਸ ਨਿਕਲ ਜਾਵੇ। ਯਾਨੀ ਕਿ ਜਿੰਨੀ ਸਿਕਿਉਰਿਟੀ ਸੂਬੇ ਦੇ ਮੁੱਖ ਮੰਤਰੀ Bhagwant Mann, ਜਿੰਨੀ ਡਾਕਟਰੀ ਸਹਾਇਤਾ ਨਾਲ ਲੈ ਕੇ ਸੂਬੇ ਦੇ ਮੁੱਖ ਮੰਤਰੀ Bhagwant Mann ਚੱਲਦੇ ਨੇ, ਉਹ ਸਾਰੀ ਸਿਕਿਉਰਿਟੀ, ਸਾਰੇ ਮੈਡੀਕਲ ਅਫਸਰ ਸੇਮ ਦੇ ਦਿੱਤੇ ਗਏ ਨੇ ਮਨੀਸ਼ Sisodia ਨੂੰ। ਕਿਉਂ ਭਾਈ? ਉਹ ਪੰਜਾਬ ਦਾ ਮੁੱਖ ਮੰਤਰੀ ਹੈ। ਕੀ ਪੰਜਾਬ ਨੇ ਮਨੀਸ਼ Sisodia ਨੂੰ ਵੋਟਾਂ ਪਾਈਆਂ ਨੇ? ਭਾਈ, ਅਸੀਂ ਵੋਟਾਂ ਪਾਈਆਂ ਨੇ ਜਿਹੜਾ ਕਹਿੰਦਾ ਸੀ ਮੈਂ ਪੰਜਾਬ ਦਾ ਚੌਕੀਦਾਰ ਬਣ ਕੇ ਰਵਾਂਗਾ, Bhagwant Mann ਨੂੰ। ਦੂਸਰੇ ਪਾਸੇ ਗੁੰਡਾਗਰਦੀ ਦੀ ਗੱਲ ਕਰ ਲਓ, ਕੀ ਹੋ ਰਿਹਾ ਹੈ? ਇੱਕ ਜਿਹੜੀ ਮਹਿਲਾ ਦੀ ਮੌਤ ਹੋ ਗਈ ਹੈ, ਉਸ ਤੋਂ ਬਾਅਦ ਦਬਾਅ ਪਾਇਆ ਜਾ ਰਿਹਾ ਹੈ ਚੋਣ ਜਿਤਾਉਣ ਦੇ ਲਈ। ਹਲਕਾ ਲੁਧਿਆਣਾ ਤੋਂ ਸੰਜੀਵ ਕੁਮਾਰ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਜਿਹੜੇ ਨੇ, ਉਹ ਜਿਹੜੇ ਉੱਥੇ ਮੁਲਾਜ਼ਮ ਲੱਗੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੀਆਂ ਬਦਲੀਆਂ ਉੱਥੇ ਕਰਵਾ ਰਹੇ ਨੇ ਤੇ ਅਫਸਰਾਂ ਨੂੰ ਫੋਨ ਕਰਕੇ ਧਮਕੀਆਂ ਦੇ ਰਹੇ ਨੇ। ਭਈ ਡਰਾਇਆ ਤੇ ਧਮਕਾਇਆ ਜਾ ਰਿਹਾ ਕਿ ਤੁਸੀਂ ਵੋਟ ਪਾਓ ਸੰਜੀਵ ਕੁਮਾਰ ਅਰੋੜਾ ਨੂੰ। ਤੇ ਅੱਜ ਜਿਹੜੀ ਮਹਿਲਾ ਦੀ ਮੌਤ ਹੋਈ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਸੀ ਪਰਮਵੀਰ, ਕਿਉਂ ਹੋਈ? ਕਿਉਂਕਿ ਉਸ ਅਮਰੀਕ ਸਿੰਘ ਨਾਮ ਦੇ ਵਿਅਕਤੀ ਨੂੰ 6 ਘੰਟੇ ਬਿਨਾਂ ਵਜ੍ਹਾ ਤੋਂ FIR ਕੱਟ ਕੇ ਜੇਲ੍ਹ ਦੇ ਔਰ ਥਾਣੇ ਦੇ ਵਿੱਚ ਡੱਕ ਕੇ ਰੱਖਿਆ ਤੇ ਉਸ ਦੀ ਧਰਮ ਪਤਨੀ ਜਿਹੜੀ ਹੈ ਟੈਨਸ਼ਨ ਲੈ ਗਈ। ਉਸ ਤੋਂ ਬਾਅਦ ਹਾਲੇ ਵੀ ਸੰਸਕਾਰ ਨਹੀਂ ਕੀਤਾ ਗਿਆ। ਉਹ ਕਹਿੰਦੇ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇਸ ਵੱਡੇ ਆਗੂ ਤੇ FIR ਹੋਵੇ, ਕਾਰਵਾਈ ਹੋਵੇ। ਲੇਕਿਨ ਦੂਸਰੇ ਪਾਸੇ ਧਮਕਾਇਆ ਤੇ ਜਿਹੜਾ ਹੈ ਡਰਾਇਆ ਜਾ ਰਿਹਾ ਹੈ ਹਲਕਾ ਪੱਛਮੀ ਦੇ ਲੋਕਾਂ ਨੂੰ ਵੀ ਭਾਈ ਤੁਸੀਂ ਵੋਟ ਪਾਓ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰਵਿੰਦ ਕੇਜਰੀਵਾਲ ਨੂੰ। ਭਾਈ, ਇਦਾਂ ਦੇ ਕੰਮ ਨਹੀਂ ਚੱਲਣੇ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ। ਇਹ ਕੀ ਹੋਵੇਗਾ? ਕੀ ਲੋਕ ਇਹਨਾਂ ਤੋਂ ਐਕਸੈਪਟੇਸ਼ਨ ਕਰਨਗੇ? ਭਾਈ ਇਹ ਕੰਮ ਵਧੀਆ ਕਰਦੇ ਨੇ। ਜੇ ਤੁਸੀਂ ਅਜਿਹਾ ਹੀ ਕਰਨਾ ਸੀ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਵਾਲੇ, ਭਾਰਤੀ ਜਨਤਾ ਪਾਰਟੀ ਵਾਲੇ, ਕਾਂਗਰਸ ਪਾਰਟੀ ਵਾਲੇ ਚੰਗੇ ਸੀ, ਉਹ ਰੱਜ ਕੇ ਜਲੂਸ ਤਾਂ ਕੱਢਦੇ ਸੀ। ਤੁਸੀਂ ਉਸ ਤੋਂ ਵੀ ਬਦਤਰ ਨਿਕਲੇ। ਤੁਸੀਂ ਜਲੂਸ ਕੱਢ ਰਹੇ ਹੋ, ਸਾਰੀ ਸਿਕਿਉਰਿਟੀ ਸ਼ਿਫਟ ਕਰਕੇ ਮਨੀਸ਼ Sisodia ਨੂੰ, ਮੈਡੀਕਲ ਸਹੂਲਤਾਂ ਨੂੰ ਉਹਨਾਂ ਨੂੰ ਦੇ ਰਹੇ ਹੋ, ਉਹਨਾਂ ਦੇ ਨਾਲ ਹੁਣ ਕਾਫਲੇ ਚੱਲਣ ਕਰਨਗੇ ਪੰਜਾਬ ਦੇ ਵਿੱਚ। ਇੱਧਰ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਪਰਮਵੀਰ ਨੂੰ ਇੱਕ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਨਗਨ ਹਾਲਤ ਵਿੱਚ ਵੇਖਿਆ ਗਿਆ ਤੇ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਜਿਹੜੇ ਨਾਲ ਕਰਿੰਦੇ ਨੇ, ਜਿਹੜੇ ਨਾਲ ਸਾਥੀ ਨੇ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਉਹ ਜਾਂਦੇ ਨੇ ਪ੍ਰੋਟੈਸਟ ਕਰਨ, ਧਰਨਾ ਲਾਉਣ ਜਾਂਦੇ, ਜਦੋਂ ਉਹ ਪ੍ਰੋਟੈਸਟ ਕਰਦੇ ਨੇ ਤੇ ਉਹਨਾਂ ਦੇ ਫੋਨ ਖੋਹੇ ਜਾਂਦੇ ਨੇ, ਉਹਨਾਂ ਦੇ ਮੋਬਾਈਲ ਖੋਹ ਕੇ ਉਹਨਾਂ ਨੂੰ ਧਮਕਾਇਆ ਜਾਂਦਾ ਹੈ। ਨਰੇਸ਼ ਕਟਾਰੀਆ ਦੇ ਸਾਥੀ ਨੇ ਤਾਂ ਦੁਨਾਲੀ ਕੱਢ ਲਈ ਸੀ।
ਯਾਨੀ ਕਿ ਰੱਜ ਕੇ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਜਾ ਰਿਹਾ ਹੈ ਸੂਬੇ ਦੇ ਮੁੱਖ ਮੰਤਰੀ ਦੇ ਵਿਧਾਇਕਾਂ ਅਤੇ ਜਿਹੜੇ ਮੰਤਰੀਆਂ ਵੱਲੋਂ, ਤੇ ਦੂਸਰੇ ਪਾਸੇ ਸਾਰੀ ਪਾਵਰ ਆਪਣੀ ਮਨੀਸ਼ Sisodia ਨੂੰ ਡਾਈਵਰਟ ਕਰ ਬੈਠੇ ਨੇ। ਹੁਣ ਕੀ ਕਰਨਗੇ ਸੂਬੇ ਦੇ ਮੁੱਖ ਮੰਤਰੀ Bhagwant Mann? ਹੁਣ ਪੰਜਾਬੀਓ, ਤੁਸੀਂ ਦੱਸੋ ਕਿ ਮੁੱਖ ਮੰਤਰੀ ਮਨੀਸ਼ Sisodia ਹੈ ਪੰਜਾਬ ਦਾ ਜਾਂ Bhagwant Mann? ਧੰਨਵਾਦ।